ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਜੱਗੀ, ਆਪਾਂ ਥੋੜਾ ਜੇਕਰ ਮੋਰਚਾ ਦਿਖਾਉਣ ਦੀ ਕੋਸ਼ਿਸ਼ ਕਰੀਏ ਕਿ ਇਸ ਵਕਤ ਮੋਰਚੇ ਦੀ ਕੀ ਤਸਵੀਰਾਂ ਨੇ, ਤਾਂ ਉਹ ਤੁਹਾਡੇ ਤੱਕ ਜਿਹੜੀ ਮੈਂ ਪਹੁੰਚਾਵਾਂ। ਇਹ ਪਹਿਰਾ, ਇੱਥੇ ਕਿਸੇ ਵੀ ਨੂੰ ਜਿਹੜਾ ਉਹ ਨਹੀਂ ਆਣ ਦਿੱਤਾ ਜਾਂਦਾ ਔਰ ਸਿਰਫ ਕੋਈ ਆਉਂਦਾ ਹੈ ਕੋਈ ਰਾਜਨੀਤਿਕ ਲੋਕ ਤਾਂ ਉਹਨਾਂ ਨੂੰ ਤਾਂ ਹੀ ਜਿਹੜਾ ਉਹ ਆਣ ਦਿੱਤਾ ਜਾਂਦਾ। ਬਾਕੀ ਇਹ ਤੁਸੀਂ ਇਹ ਤਸਵੀਰ ਪੂਰੇ ਮੋਰਚੇ ਦੀ ਜਿਹੜੀ ਆ ਉਹ ਵੇਖ ਪਾ ਰਹੇ ਹੋ। ਇਸ ਵਕਤ ਜਿਹੜਾ ਆਪ ਮੁਹਾਰੇ ਜਿਹੜਾ ਸਾਹਮਣੇ ਆਉਂਦਾ ਕਿ ਇਹ ਵੱਡਾ ਟੈਂਟ ਹੈ, ਇੱਥੇ ਸਟੇਜ ਚੱਲਦਾ, ਉਸ ਸਟੇਜ ਦੀ ਥਾਂ ਦੇ ਉੱਪਰੋਂ ਇਹ ਪੂਰੀ ਜਿਹੜੀ ਇਹ ਚੀਜ਼ ਹੈ ਉਹ ਨਜ਼ਰ ਆਉਂਦੀ ਹੈਗੀ ਹੈ। ਔਰ ਦੂਸਰੇ ਪਾਸੇ ਵੱਡਾ ਇਕੱਠ ਹੈ, ਰਾਤ ਦਾ ਸਮਾਂ ਹੈ, ਤਾਂ ਉਸ ਦੇ ਵਿੱਚ ਵੀ ਇਹ ਵੱਡੀ ਇਕੱਤਰਤਾ ਕਿਸਾਨਾਂ ਦੀ ਜਿਹੜੀ ਹੈ ਉਹ ਵੇਖਣ ਨੂੰ ਮਿਲ ਰਹੀ ਹੈਗੀ ਹੈ। ਸਟੇਜ ਲੱਗਦਾ ਭਾਰੀ ਸਟੇਜ ਹੈ, ਤਾਂ ਰਾਤ ਦਾ ਪ੍ਰਬੰਧ ਵੀ, ਕਿਉਂਕਿ ਜਿਸ ਤਰੀਕੇ ਦੇ ਨਾਲ ਕਿਹਾ ਗਿਆ ਸੀ ਕਿ ਰਾਤ ਦਾ ਪ੍ਰਬੰਧ ਵੀ ਜਿਹੜਾ ਉਹ ਕਿਤੇ ਨਾ ਕਿਤੇ ਕੀਤਾ ਜਾਵੇ। ਇੱਕ ਮਿੰਟ ਗੱਲ ਕਰਨ ਦੀ ਜੇਕਰ ਕੋਸ਼ਿਸ਼ ਕਰੀ। ਬਾਪੂ ਜੀ, ਕਿੱਥੋਂ ਆਏ ਤੁਸੀਂ?
ਨਥੇਹੇ ਤੋਂ ਜੀ, ਨਥੇਹੇ ਤੋਂ।
ਹਾਂਜੀ, ਕਿਵੇਂ ਅੱਜ ਇੱਥੇ ਇੱਥੇ ਪਹਿਰਾ ਪਾਇਆ ਜੀ, ਤੁਹਾਨੂੰ ਅਪੀਲ ਕੀਤੀ ਸੀ ਤਾਂ ਕਰਕੇ?
ਹਾਂਜੀ,
ਕਿਵੇਂ ਵੇਖਦੇ ਹੋ ਤੁਹਾਡਾ ਆਗੂ ਪਿਛਲੇ ਕਾਫੀ ਲੰਬੇ ਸਮੇਂ ਤੋਂ, ਯਾਨੀ ਕਿ ਚੌਵੀ ਦਿਨਾਂ ਤੋਂ ਭੁੱਖ ਹੜਤਾਲ ਤੇ,
ਜੀ ਦੇ ਪਹਿਰਾ ਰੱਖਦੇ ਹਾਂ ਜੀ।
ਰਾਤ ਨੂੰ ਪਹਿਰਾ ਰੱਖਦੇ ਹੋ ਤੁਸੀਂ?
ਹਾਂ ਹਾਂ ਹਾਂ
ਕਿੰਨੇ ਸਮੇਂ ਤੋਂ ਦੇ ਰਹੇ ਹੋ ਪਹਿਰਾ?
ਹੈ।
ਕਿੰਨੇ ਸਮੇਂ ਤੋਂ ਪਹਿਰਾ ਦੇ ਰਹੇ ਹੋ?
ਅਸੀਂ ਸਾਨੂੰ ਆ- ਹੋ ਗਏ ਪੰਦਰਾਂ ਦਿਨ ਜੀ ਇੱਥੇ।
ਪੰਦਰਾਂ ਦਿਨ ਤੋਂ ਇੱਥੇ ਪੈਂਦੇ ਹੋ?
ਹਾਂਜੀ।
ਤਾਂ ਇਹ ਪੰਦਰਾਂ ਦਿਨ ਤੋਂ ਇੱਥੇ ਪੈ ਰਹੇ ਨੇ, ਪਹਿਰਾ ਦੇ ਰਹੇ ਦੇ ਰਹੇ ਨੇ ਕਿਸਾਨ, ਤੇ ਬਾਕੀ ਹੋਰ ਵੀ ਕਿਸਾਨ ਆ ਰਹੇ। ਪਹਿਰਾ ਦੇਣ ਲਈ ਆਏ ਹੋ ਇੱਥੇ?
ਹਾਂਜੀ ਹਾਂਜੀ, ਪਹਿਰਾ ਦੇਣ ਲਈ।
ਕਿੱਥੋਂ ਆਏ ਹੋ, ਕਿਹੜੇ ਪਿੰਡ ਤੋਂ ਆਏ ਹੋ?
ਮੁਕਤਸਰ ਜ਼ਿਲ੍ਹੇ ਤੋਂ, ਸੂਰੇ ਵਾਲਾ ਪਿੰਡ ਆ।
ਹੂੰ ਹੂੰ ਕੀ ਲੱਗਦਾ ਜਗਜੀਤ ਸਿੰਘ ਡੱਲੇਵਾਲ ਜਿਸ ਤਰੀਕੇ ਨਾਲ ਭੁੱਖ ਹੜਤਾਲ ਤੇ ਬੈਠੇ ਨੇ, ਤਾਂ ਲੱਗਦਾ ਹੈ ਕਿ
ਬਹੁਤ ਮਾੜਾ ਵਿਚਾਰੇ ਦਾ ਮਾੜਾ ਸਥਿਤੀ ਮਾੜੀ ਹੈ ਤੇ ਪ੍ਰਮਾਤਮਾ ਤੰਦਰੁਸਤੀ ਦੇਵੇ। ਅਸੀਂ ਤਾਂ ਨੇ
ਹੂੰ
ਚੜ੍ਹਦੀ ਕਲਾ ਰਹੂਗਾ ਜੀ, ਪਰਮਾਤਮਾ ਮਿਹਰ ਰੱਖੇ ਉੱਤੇ,
ਹੂੰ
ਅਸੀਂ ਤੇ ਇਹਦੇ ਮਾਰੇ ਹੀ ਫਿਰਦੇ ਆ।
ਚੜ੍ਹਦੀ ਕਲਾ ਰਵਾਂਗੇ, ਜਿੱਤ ਕੇ ਜਾਵਾਂਗੇ। ਸਾਡਾ ਇੱਥੇ ਇੱਥੇ ਇੱਥੇ
ਤੁਸੀਂ ਰਾਤ ਨੂੰ ਇੱਥੇ ਬੈਠੋਗੇ, ਪਹਿਰਾ ਦੋਗੇ?
ਆਵੇ ਡਾਂਗਾ ਲੈ ਕੇ ਆ ਕੇ ਇੱਥੇ ਰਵਾਂਗੇ ਸਾਰੀ ਰਾਤ ਤੱਕ।
ਜਿੱਥੇ ਮਰਜ਼ੀ ਜੋ ਮਰਜ਼ੀ ਹੋਏ, ਸਾਨੂੰ ਮਾਰ ਕੇ ਲੱਤ ਕੇ ਟੱਪ ਜੇ ਤਾਂ ਜੀ ਸਦ ਕੇ ਟੱਪ ਜੇ, ਫਿਰ ਜਦੋਂ ਅਸੀਂ ਮਰ ਗਏ ਉਹਨੂੰ ਵੀ ਚੱਕ ਲੈ ਜਾਣਾ, ਫਿਰ ਕੋਈ ਗੱਲ ਨਹੀਂ। ਪਰ ਐ ਨਹੀਂ ਵੀ ਆਏ ਤੇ ਕੁੱਕੜਾਂ ਨੂੰ ਚੱਕਿਆ ਤੇ ਫੁਰ ਲੱਗਦੇ ਨੇ ਉੱਡ ਗਏ, ਉਹ ਨਹੀਂ ਹੁੰਦਾ, ਬਿਲਕੁਲ ਵੀ ਨਹੀਂ ਹੋਣਾ। ਅਸੀਂ ਅੱਜ ਵੀ ਆਣੇ ਤੇ ਕੱਲ ਵੀ ਆਣੇ, ਜਾਵਾਂਗੇ, ਪਰਮਾਤਮਾ ਦੀ ਮਿਹਰ ਰਵੇ, ਜਿੱਤ ਕੇ ਹੀ ਜਾਵਾਂਗੇ ਤੇ ਚੜ੍ਹਦੀ ਕਲਾ 'ਚ ਹੀ ਰਹੂਗਾ ਇਹ।
ਹੂੰ ਤਾਂ ਇਹ ਹੂੰ ਤਾਂ ਵੇਖੋ ਇਹ ਜਿਹੜੇ ਨੇ ਪਹਿਰਾ ਦੇਣ ਦੇ ਲਈ ਜਿਹੜਾ ਉਹ ਜਾ ਰਹੇ ਨੇ, ਕਿਉਂਕਿ ਵੱਧ ਤੋਂ ਵੱਧ ਅਪੀਲ ਕੀਤੀ ਗਈ ਸੀ। ਔਰ ਇਸ ਵਕਤ ਬਾਹਰ ਦੀ ਵੀ ਤਸਵੀਰ ਤੁਹਾਨੂੰ ਇਹ ਭਰਮੀ ਜਿਹੜੀ ਆ ਉਹ ਕਿਤੇ ਨਾ ਕਿਤੇ ਨਜ਼ਰ ਆ ਰਹੀ ਹੋਵੇਗੀ। ਲਗਾਤਾਰ ਡਾਕਟਰਾਂ ਦੀ ਟੀਮ ਵੀ ਜਿਹੜੀ ਹੈ ਉਹ ਮੌਜੂਦ ਹੈ ਔਰ ਪਲ ਪਲ ਦੀ ਜਿਹੜੀ ਉਹ ਕਿਤੇ ਨਾ ਕਿਤੇ ਧਿਆਨ ਜਿਹੜਾ ਉਹ ਦਿੱਤਾ ਜਾ ਰਿਹਾ, ਭਾਵੇਂ ਉਹ ਸ਼ੂਗਰ ਟੈਸਟ ਹੋਵੇ, ਬੀਪੀ ਹੋਵੇ, ਹਰ ਇੱਕ ਚੀਜ਼ ਜਿਹੜੀ ਆ ਮੌਕੇ ਮੌਕੇ ਤੇ ਸਮੇਂ ਸਮੇਂ ਤੇ ਜਿਹੜੀ ਹੈ ਉਹ ਜਿਹੜੀ ਉਹ ਵੇਖੀ ਜਾ ਰਹੀ ਹੈਗੀ ਹੈ। ਤਾਂ ਇਸ ਵਕਤ ਇਹ ਵੱਡੀ ਇਕੱਠ ਜਿਹੜਾ ਤੁਸੀਂ ਵੇਖ ਸਕਦੇ ਹੋ, ਇਕੱਠ ਜਿਹੜਾ ਉਹ ਮੋਰਚੇ ਦੇ ਉੱਪਰ ਮੌਜੂਦ ਹੈ, ਖਨੌਰੀ ਬਾਰਡਰ ਦੇ ਉੱਪਰ ਮੌਜੂਦ ਹੈ। ਔਰ ਇਸ ਵਕਤ ਇਹ ਸਾਫ਼ ਤੌਰ ਤੇ ਇਹ ਤਸਵੀਰਾਂ ਆਪ ਮੁਹਾਰੇ ਨੇ ਕਿ ਮੋਰਚੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਆਉਣਾ ਸ਼ੁਰੂ ਹੋ ਚੁੱਕੇ ਨੇਗੇ। ਇਹ ਸਿੱਧੇ ਤੌਰ ਤੇ ਇਹ ਲੋਕ ਪਹਿਰਾ ਦੇ ਰਹੇ ਨੇ ਇਸ ਥਾਂ ਦੇ ਉੱਪਰ ਬੈਠ ਕੇ, ਕਿਉਂਕਿ ਇਹਨਾਂ ਦੀ ਟਰਾਲੀਆਂ ਵੀ ਨੇ, ਟਰੈਕਟਰ ਵੀ ਨੇ, ਲੇਕਿਨ ਇਸ ਵਕਤ ਜਦੋਂ ਮੋਰਚੇ ਦੀ ਅਪੀਲ ਹੋਈ ਹੈ ਤਾਂ ਉਸ ਅਪੀਲ ਤੇ ਜਿਹੜਾ ਇੱਥੇ ਪਹਿਰਾ ਦਿੱਤਾ ਜਾ ਰਿਹਾ ਹੈਗਾ। ਬਾਪੂ ਜੀ, ਟਰਾਲੀ ਲੈ ਕੇ ਆਏ ਹੋ ਨਾਲ?
ਟਰਾਲੀਆਂ ਸਾਡੀਆਂ ਪਹਿਲਾਂ ਦੀਆਂ ਖੜੀਆਂ ਜੀ, ਟਰੈਕਟਰ ਵੀ ਖੜੇ ਐ, ਤੇ ਅਸੀਂ ਤਾਂ ਜਗਜੀਤ ਸਿੰਘ ਦੀ ਹਮਾਇਤ ਚ ਆਏ ਹਾਂ ਇੱਥੇ।
ਹਾਂ ਹਾਂ ਹੂੰ ਅੱਜ ਇੱਥੇ ਪਹਿਰਾ ਦੇ ਰਹੇ ਹੋ ਬੈਠ ਕੇ?
ਹਾਂ, ਪਹਿਰਾ ਬੈਠ ਕੇ ਦੇਵਾਂਗੇ।
ਕਿੰਨੇ ਦਿਨ ਤੋਂ ਬੈਠੇ ਹੋ ਇੱਥੇ?
ਇੱਥੇ ਸਾਨੂੰ ਹੋ ਗਏ ਚੌਵੀ ਪੱਚੀ ਦਿਨ ਹੋ ਗਏ, ਪਰ ਆਏ ਤਾਂ ਉਦੋਂ ਦੇ ਦਸ ਮਹੀਨੇ ਹੀ ਹੋ ਗਏ।
ਹਾਂ,
ਚੌਵੀ ਦਿਨ ਤਾਂ ਸਾਡੇ ਪ੍ਰਧਾਨ ਨੂੰ ਮਰਨ ਵਰਤ ਰੱਖੇ ਨੂੰ ਹੀ ਹੋ ਗਏ।
ਹੂੰ ਤੁਸੀਂ ਵੀ ਸਿੱਧੂਪੁਰ ਤੋਂ?
ਸਿੱਧੂਪੁਰ ਤੋਂ ਜੀ।
ਤਾਂ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂ ਨੇ, ਉਹ ਕਹਿੰਦੇ ਨੇ ਕਿ ਮੈਂ ਵੀ ਪਹਿਰਾ ਦੇ ਰਿਹਾ ਹੈਗਾ। ਆ ਵੱਖਰੀ ਵੱਖਰੀ ਅ, ਤਸਵੀਰ ਜਿਹੜੀ ਉਹ ਤੁਹਾਨੂੰ ਵੇਖਣ ਨੂੰ ਮਿਲ ਰਹੀ ਹੈਗੀ ਆ ਵੱਡੇ ਪੱਧਰ ਦੇ ਉੱਪਰ, ਔਰ ਖਾਸ ਤੌਰ ਤੇ ਅ, ਇੱਕ ਤਸਵੀਰ ਵੱਖਰੀ ਆ, ਬੀਬੀਆਂ ਵੀ ਅ, ਜਿਹੜੀਆਂ ਨੇ ਉਹ ਪਹਿਰਾ ਦੇ ਰਹੀਆਂ ਨੇ ਇਸ ਵਕਤ। ਇਹ ਤਸਵੀਰ ਵੀ ਜਿਹੜੀ ਉਹ ਦਿਖਾਉਣ ਦੀ ਤੁਹਾਡੇ ਨਾਲ ਅ, ਜਿਹੜਾ ਉਹ ਜ਼ਰੂਰ ਕੋਸ਼ਿਸ਼ ਕਰਾਂਗੇ, ਕਿਉਂਕਿ ਬੀਬੀਆਂ ਵੀ ਬੈਠੀਆਂ ਨੇ, ਪਹਿਰਾ ਦੇ ਰਹੀਆਂ ਨੇ ਇਸ ਵਕਤ, ਤਾਂ ਉਹ ਵੀ ਬੈਠੀਆਂ ਗੱਲਾਂ। ਮਾਤਾ, ਪਹਿਰਾ ਦੇ ਰਹੇ ਉੱਥੇ ਬੈਠ ਕੇ?
ਪਹਿਰਾ ਦਿੰਦੇ ਬੇਟਾ।
ਤੁਸੀਂ ਵੀ ਦੇ ਰਹੇ ਹੋ ਪਹਿਰਾ?
ਹੋਰ ਕੀ ਕਰਗੇ ਭਾਈ, ਅਸੀਂ ਉਹ ਵਿਚਾਰੇ ਤੇ ਡੱਲੇਵਾਲ ਦੀ ਖਾਤਰ ਬੈਠੇ ਆ। ਇੰਨਾ ਦੇਖ ਲਾ, ਦੋ ਚ ਵਾਰੀ ਜਾਂਦਾ ਆਪਣੇ ਪਿੱਛੇ।
ਹੂੰ ਤੁਸੀਂ ਕਦੋਂ ਤੋਂ ਆਏ ਹੋ ਇੱਥੇ?
ਸਾਨੂੰ ਅੱਜ ਛੇ ਦਿਨ ਹੋ ਗਏ ਬੇਟਾ। ਅਸੀਂ ਅੱਗੇ ਵੀ ਬਹੁਤ ਆਉਂਦੇ ਆ, ਅੱਠਾਂ ਦਿਨ ਤੋਂ ਬਦਲ ਜਾਂਦੇ, ਫੇਰ ਆ ਜਾਂਦੇ, ਫੇਰ ਜਾ ਵੜਦੇ ਆ।
ਠੰਡ ਨਹੀਂ ਲੱਗਦੀ? ਠੰਡ ਮੌਸਮ ਬੜਾ।
ਠੰਡ ਬਹੁਤ ਲੱਗਦੀ, ਫਿਰ ਕਰਗੇ ਕੀ?
ਹੂੰ
ਮਜਬੂਰੀ ਦਾ ਤੇ ਬੱਚਿਆਂ ਦੀ ਖਾਤਰ ਬੈਠੇ ਆ। ਜਿਹੜੇ ਦੋ ਕਿੱਲੇ ਉਹ ਵੀ ਖੋਲੂਗਾ, ਫਿਰ ਕੀ ਕਰਗੇ?
ਹੂੰ ਕਿੰਨੀ ਜ਼ਮੀਨ ਕਿੰਨੀ ਹੈ ਤੁਹਾਡੀ?
ਜ਼ਮੀਨ ਕਿਹੜੀ, ਅੱਠ ਨੌ ਕਿੱਲੇ ਆ, ਦੋ ਬੱਚੇ ਮੁੰਡੇ।
ਹੂੰ ਤੁਸੀਂ ਕਦੋਂ ਤੋਂ ਪਹਿਰਾ ਦੇ ਰਹੇ ਹੋ ਜੀ?
ਬਈ ਹੁਣ ਕੀ ਕਰ
ਅਸੀਂ ਜੀ ਰਾਮਪੁਰਾ ਫੂਲ ਤੋਂ ਆਏ ਹੋਏ ਹਾਂ। ਸਾਨੂੰ ਅੱਜ ਸੱਤ ਦਿਨ ਹੋ ਗਏ ਪਹਿਰਾ ਦਿੰਦਿਆਂ ਨੂੰ, ਤੇ ਅਸੀਂ ਦੋ ਚਾਰ ਦਿਨ ਹੋਰ ਲਾਵਾਂਗੇ, ਫੇਰ ਅਸੀਂ ਚਲੇ ਜਾਵਾਂਗੇ, ਦੂਜੇ ਆ ਜਾਣਗੇ ਆ ਜਾਣਗੇ। ਬਾਰੀ ਨਾਲ ਅਸੀਂ ਪਹਿਰਾ ਦਿੰਦੇ ਹਾਂ, ਤੇ ਸਾਨੂੰ ਤਾਂ ਬਸ ਆਹੀ ਆ ਵੀ ਸਾਡੇ ਹੱਕਾਂ ਮੰਗਾਂ ਮਿਲ ਜਾਣ ਤੇ ਅਸੀਂ ਆਪਦੇ ਆਪਦੇ ਘਰੇ ਹੀ ਜਾਈਏ।
ਠੰਡ ਨਹੀਂ ਲੱਗਦੀ ਬੀਬੀ? ਕਿਉਂਕਿ ਬੜੀ ਠੰਡ ਹੋ ਰਹੀ ਹੈ, ਧੁੰਦ ਵੀ ਪੈ ਰਹੀ।
ਠੰਡ ਲੱਗਦੀ ਹੈ, ਫਿਰ ਕਰੀਏ ਕੀ? ਆਪਾਂ ਨੂੰ ਕੋਈ ਗੱਲ ਨਹੀਂ। ਆਪਣੇ ਬਾਪੂ ਜੀ ਮਰਨ ਵਰਤ ਤੇ ਬੈਠੇ, ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੈ, ਸਾਡੇ ਪੋਤੇ ਪੋਤੀਆਂ ਦੀ। ਸਾਨੂੰ ਆਇਆ ਵੀ ਰਹਿ ਜੇ ਜ਼ਮੀਨ ਜਾਇਦਾਦ ਆਪਣੀ, ਜਾਂਦੇ ਜਾਂਦੇ ਤਾਂ ਜਾਣ ਦੇ ਗੁਰੂ।
ਬੀਬੀ, ਕਿੰਨੀ ਉਮਰ ਹੈ ਤੁਹਾਡੀ?
ਮੇਰੀ ਬਥੇਰੀ ਉਮਰ।
ਕਿੰਨੀ ਉਮਰ ਹੈ? ਕੋਈ ਉਮਰ?
ਅੱਸੀ ਸਾਲਾਂ ਦੀ ਹੈ।
ਅੱਸੀ ਸਾਲਾਂ ਦੇ ਹੋ ਗਏ, ਤੁਸੀਂ ਪਹਿਰਾ ਦੇ ਰਹੇ ਹੋ?
ਹਾਂ, ਕੋਈ ਡਰਦੇ ਨਹੀਂ, ਪਹਿਰੇ ਤੇ ਤਾਂ ਹੁਣ ਦੇਣੇ ਆ, ਅਸੀਂ ਤਾਂ ਜਾਨ ਦੇਣ ਨੂੰ ਤਿਆਰ ਹੈ।
ਦੇਗੇ ਨਾ
ਹੂੰ
ਕੋਈ ਪਾਲਾ ਨਹੀਂ ਲੱਗਦਾ। ਆ ਖੜੇ ਆ, ਇੱਥੇ ਹੀ ਬੈਠੇ ਨੇ, ਕੋਈ ਪੈਂਦੇ ਨਹੀਂ।
ਸਾਡੇ ਹੱਕ ਮਿਲ ਜਾਣ।
ਹੂੰ ਸਹੀ ਰਾਤ ਜਾਗ ਕੇ ਪਹਿਰਾ ਦੋਗੇ ਇੱਥੇ?
ਤੇ ਆਦੇ ਹਾਂ ਹਾਂ, ਜਾਗ ਕੇ ਦੇਵਾਂਗੇ।
ਜੇ ਭੋਰਾ ਵੀ ਖੜਕਾ ਹੋਊ, ਅਸੀਂ ਬਰਾਬਰ ਝੰਡਾ ਚੱਕ ਕੇ ਬਰਾਬਰ ਪਹਿਰਾ ਦੇਣ ਨੂੰ ਤਿਆਰ ਹਾਂ।
ਬੀਬੀ, ਹੱਸਦੇ ਪਏ ਹੋ ਤੁਸੀਂ, ਕਿਵੇਂ ਲੱਗਦਾ? ਕਿਉਂਕਿ ਇਸ ਮੁਸੀਬਤ ਦੇ ਤੌਰ ਤੇ ਵੀ ਹੱਸ ਰਹੇ ਹੋ।
ਨਹੀਂ, ਇਹ ਤਾਂ ਗੱਲਾਂ ਸੁਣ ਕੇ ਹੱਸਦੇ ਹੈਗੇ। ਉਹ ਇਹਦੇ ਸਾਲ ਅੱਸੀ ਸਾਲ
ਇਹ ਪਹਿਲੀ ਵਾਰ ਆਈ ਆ,
ਪਹਿਲੀ ਵਾਰ ਆਈ, ਇਹਨੂੰ ਇੰਨਾ ਪਤਾ ਨਹੀਂਗਾ।
ਦੀ ਆ।
ਇਹਨੂੰ ਪਤਾ ਨਹੀਂ ਵਿਚਾਰੀ ਨੂੰ, ਇਹ ਪਹਿਲੀ ਵਾਰ ਆਈ।
ਨਹੀਂ, ਇਹਨੇ ਅੱਸੀ ਸਾਲ ਮੇਰੇ ਸਾਲ ਮੇਰੇ ਘਰ ਵਾਲਾ ਆਉਂਦਾ ਹੁੰਦਾ ਗਾ, ਫਿਰ ਇਹ ਦੋ ਜਾਣੇ ਤੋਂ ਬਿਨਾਂ ਘਰੇ ਵੀ ਨਹੀਂ ਇੱਕ ਜਾਣੇ ਤੋਂ ਬਿਨਾਂ ਸਰਦਾ।
ਹਾਂ, ਅਸੀਂ ਤਾਂ ਡੱਲੇਵਾਲ ਸਾਡਾ ਭਰਾ ਹੈ ਵੀਰਾ, ਮੇਰੇ ਭਰਾ ਦਾ ਦੋਸਤ ਆ। ਅਸੀਂ ਤਾਂ ਇਹਦੇ ਮਾਰੇ ਭੱਜੇ ਫਿਰਦੇ ਆ ਵੀ ਇਹ ਪਰਮਾਤਮਾ ਇਹਨੂੰ ਤੰਦਰੁਸਤੀ ਦੇਵੇ, ਫਿਰ ਸਾਨੂੰ ਵੀ ਸਾਰਾ ਕੁਝ ਮਿਲ ਜੂ ਕਿ ਨਹੀਂ।
ਹੂੰ ਹਾਂ ਬਿਲਕੁਲ, ਦੇਖੋ ਆ ਬੀਬੀਆਂ ਵੀ ਪਹਿਰਾ ਦੇ ਰਹੀਆਂ ਨੇ, ਅੱਸੀ ਅੱਸੀ ਸਾਲ ਦੀ ਬਜ਼ੁਰਗ ਜਿਹੜੀਆਂ ਨੇ ਬੀਬੀਆਂ ਨੇ, ਉਹ ਆ, ਇਸ ਵਕਤ ਮੌਜੂਦ ਨੇ ਔਰ ਪਹਿਰਾ ਦੇ ਰਹੀਆਂ ਨੇ। ਗਿਆ ਇਹ ਤਸਵੀਰ ਮੋਰਚੇ ਦੀ ਹੈ, ਜੋ ਇੱਕ ਇੱਕ ਕਣੀ ਤੁਹਾਨੂੰ ਦਿਖਾ ਰਹੇ ਹੈਗੇ ਆ ਕਿ ਕੀ ਮਾਹੌਲ ਹੈ ਮੋਰਚੇ ਦੇ ਵਿੱਚ, ਮੋਰਚੇ ਦੇ ਵਿੱਚ ਕਿਹੜੀਆਂ ਵੱਖਰੀਆਂ ਤਸਵੀਰਾਂ ਨੇ, ਉਹ ਵੱਖਰੀਆਂ ਤਸਵੀਰਾਂ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ ਕਿ ਇਸ ਵਕਤ ਰਾਤ ਦਾ ਮਾਹੌਲ ਕੀ ਹੈ। ਰਾਤ ਦੇ ਮਾਹੌਲ ਦੇ ਵਿੱਚ ਹਰ ਇੱਕ ਬੰਦਾ ਪਹਿਰਾ ਦੇ ਰਿਹਾ ਹੈਗਾ, ਬਜ਼ੁਰਗ ਹੋਵੇ, ਨੌਜਵਾਨ ਹੋਵੇ, ਅ, ਮਹਿਲਾਵਾਂ ਹੋਣ, ਉਹ ਵੀ ਲੱਗੀਆਂ ਹੋਈਆਂ ਨੇ ਔਰ ਮੋਰਚਾ ਦੇ ਰਹੀਆਂ ਨੇ। ਕਹਿੰਦੇ ਅਸੀਂ ਆਪਣੇ ਆਗੂ ਦਾ ਜਿਹੜਾ ਉਹ ਖਿਆਲ ਰੱਖਾਂਗੇ, ਜੋ ਅਪੀਲ ਕੀਤੀ ਹੈਗੀ ਹੈ ਸੰਗਠਨ ਨੇ, ਜੋ ਅਪੀਲ ਕੀਤੀ ਹੈ ਮੋਰਚੇ ਨੇ, ਉਸ ਦੇ ਉੱਪਰ ਪਹਿਰਾ ਦੇਵਾਂਗੇ। ਇਹ ਤਮਾਮ ਚੀਜ਼ਾਂ ਲੈ ਕੇ ਅ, ਜਿਹੜਾ ਤੁਹਾਡੇ ਸਾਹਮਣੇ ਹਾਜ਼ਰ ਸੀਗੇ। ਇਸ ਤਰੀਕੇ ਦੀ ਤਮਾਮ ਅਪਡੇਟਸ ਦੇ ਨਾਲ ਜੁੜੇ ਰਹੋ PTC News ਦੇ ਡਿਜੀਟਲ ਪਲੇਟਫਾਰਮ ਦੇ ਨਾਲ। ਮੇਰੇ ਸਾਥੀ ਜੱਗੀ ਅਤੇ ਮੈਨੂੰ ਦਿਓ ਇਜਾਜ਼ਤ। ਤੇ ਇਸ ਵਕਤ ਅ, ਵੇਖ ਸਕਦੇ ਹੋ ਅ, ਜਿਹੜੇ ਦਵਿੰਦਰ ਅ, ਦਵਿੰਦਰ ਹੁੱਡਾ ਨੇ, ਉਹ ਪਹੁੰਚੇ ਨੇਗੇ, ਹਰਿਆਣਾ ਤੋਂ ਆਏ ਨੇ ਖਾਸ ਤੌਰ ਤੇ। ਔਰ ਇਸ ਵਕਤ ਇਹ ਤਸਵੀਰਾਂ ਅ, ਜਿਹੜੀਆਂ ਨੇ ਆਪ ਮੁਹਾਰੇ ਨੇ, ਕਿਉਂਕਿ ਲਗਾਤਾਰ ਸਿਆਸੀ ਲੋਕ ਜਿਹੜੇ ਨੇ, ਗੈਰ ਸਿਆਸੀ ਲੋਕ ਨੇ, ਉਹ ਪਹੁੰਚ ਰਹੇ ਨੇਗੇ ਔਰ ਇਸ ਵਕਤ ਲਗਾਤਾਰ ਜਿਹੜਾ ਉਹ ਕਿਤੇ ਨਾ ਕਿਤੇ ਕੀਤਾ ਜਾ ਰਿਹਾ। ਇਸ ਵਕਤ ਦੀਪਿੰਦਰ ਹੁੱਡਾ ਜਿਹੜੇ ਨੇ ਉਹ ਅ, ਪਹੁੰਚੇ ਨੇਗੇ, ਉਹ ਵੀ ਕਿਸਾਨ ਜਥੇਬੰਦੀਆਂ ਦੇ ਨਾਲ, ਕਿਸਾਨ ਆਗੂਆਂ ਦੇ ਨਾਲ ਜਿਹੜੀ ਆ ਉਹ ਮੁਲਾਕਾਤ ਕਰ ਰਹੇ ਨੇ। ਤਾਂ ਇਸ ਵਕਤ ਇਹ ਲਾਈਵ ਜਿਹੜੀ ਆ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। PTC News ਲਗਾਤਾਰ ਸਵੇਰ ਤੋਂ ਇਹ ਕਵਰੇਜ ਤੁਹਾਡੇ ਤੱਕ ਪਹੁੰਚਾ ਰਿਹਾ ਹੈਗਾ ਤੇ ਇਸ ਵਕਤ ਦੇਰ ਰਾਤ ਦਾ ਸਮਾਂ, ਉਹ ਦੇਰ ਰਾਤ ਵੀ ਇਹ ਤਸਵੀਰ ਜਿਹੜੀ ਆ ਉਹ ਤੁਹਾਡੇ ਤੱਕ ਸਾਂਝੀ ਕਰ ਰਹੇ ਹੈਗੇ ਆ ਕਿ ਕੀ ਮਾਹੌਲ ਇਸ ਵਕਤ ਵੀ ਨਜ਼ਰ ਆ ਰਿਹਾ ਹੈਗਾ। ਔਰ ਇਸ ਨਜ਼ਰ ਆਉਂਦੇ ਮਾਹੌਲ ਦੇ ਵਿੱਚ ਆਪ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਸ ਵਕਤ ਕਿੰਨਾ ਪਹਿਰਾ ਜਿਹੜਾ ਉਹ ਜਗਜੀਤ ਸਿੰਘ ਡੱਲੇਵਾਲ ਦੇ ਆਲੇ ਦੁਆਲੇ ਜਿਹੜਾ ਉਹ ਲੱਗਿਆ ਹੋਇਆ। ਔਰ ਲਗਾਤਾਰ ਇਸ ਵਕਤ ਰਾਤ ਦਾ ਸਮਾਂ ਤੇ ਰਾਤ ਦੇ ਸਮੇਂ ਵੀ, ਕਿਉਂਕਿ ਇਸ ਵਕਤ ਠੰਡ ਤੇ ਧੁੰਦ ਜਿਹੜੀ ਉਹ ਵੱਡੇ ਪੱਧਰ ਦੇ ਉੱਪਰ ਸ਼ਹਿਰ ਦੇ ਵਿੱਚ ਜਾਂ ਬਾਹਰ ਦਿਹਾਤੀ ਇਲਾਕਿਆਂ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ, ਤਾਂ ਉਸ ਵਕਤ ਵੀ ਜਿਹੜੇ ਵੱਡੇ ਪੱਧਰ ਦੇ ਉੱਪਰ ਰਾਜਨੀਤਿਕ ਲੋਕ ਨੇ ਉਹ ਵੀ ਪਹੁੰਚ ਰਹੇ ਨੇ ਔਰ ਇਸ ਦੇ ਵਿੱਚ ਹਾਲ ਚਾਲ ਜਾਣਨ ਦੇ ਲਈ ਜਿਹੜਾ ਉਹ ਪਹੁੰਚ ਰਹੇ ਨੇ। ਤਾਂ ਇਸ ਵਕਤ ਵੀ ਉਸੇ ਤਰੀਕੇ ਦੀ ਤਸਵੀਰ ਜਿਹੜੀ ਆ ਉਹ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ। ਔਰ ਦੂਸਰੇ ਪਾਸੇ ਜੇਕਰ ਮੋਰਚਾ ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਜੱਗੀ, ਆਪਾਂ ਥੋੜਾ ਜੇਕਰ ਮੋਰਚਾ ਦਿਖਾਉਣ ਦੀ ਕੋਸ਼ਿਸ਼ ਕਰੀਏ ਕਿ ਇਸ ਵਕਤ ਮੋਰਚੇ ਦੀ ਕੀ ਤਸਵੀਰਾਂ ਨੇ, ਤਾਂ ਉਹ ਤੁਹਾਡੇ ਤੱਕ ਜਿਹੜੀ ਮੈਂ ਪਹੁੰਚਾਵਾਂ। ਇਹ ਪੈਰਾ ਇੱਥੇ ਕਿਸੇ ਵੀ ਨੂੰ ਜਿਹੜਾ ਉਹ ਨਹੀਂ ਆਣ ਦਿੱਤਾ ਜਾਂਦਾ ਔਰ ਸਿਰਫ ਕੋਈ ਆਉਂਦਾ ਹੈ ਕੋਈ ਰਾਜਨੀਤਿਕ ਲੋਕ ਤਾਂ ਉਹਨਾਂ ਨੂੰ ਤਾਂ ਹੀ ਜਿਹੜਾ ਉਹ ਆਣ ਦਿੱਤਾ ਜਾਂਦਾ। ਬਾਕੀ ਇਹ ਤੁਸੀਂ ਇਹ ਤਸਵੀਰ ਪੂਰੇ ਮੋਰਚੇ ਦੀ ਜਿਹੜੀ ਆ ਉਹ ਵੇਖ ਪਾ ਰਹੇ ਹੋ। ਇਸ ਵਕਤ ਜਿਹੜਾ ਆਪ ਮੁਹਾਰੇ ਜਿਹੜਾ ਸਾਹਮਣੇ ਆਉਂਦਾ ਕਿ ਇਹ ਵੱਡਾ ਟੈਂਟ ਹੈ, ਇੱਥੇ ਸਟੇਜ ਚੱਲਦਾ, ਉਹ ਸਟੇਜ ਦੀ ਥਾਂ ਦੇ ਉੱਪਰੋਂ ਇਹ ਪੂਰੀ ਜਿਹੜੀ ਇਹ ਚੀਜ਼ ਹੈ ਉਹ ਨਜ਼ਰ ਆਉਂਦੀ ਹੈਗੀ ਹੈ। ਔਰ ਦੂਸਰੇ ਪਾਸੇ ਵੱਡਾ ਇਕੱਠ ਹੈ, ਰਾਤ ਦਾ ਸਮਾਂ ਹੈ, ਤਾਂ ਉਸ ਦੇ ਵਿੱਚ ਵੀ ਇਹ ਵੱਡੀ ਇਕੱਤਰਤਾ ਕਿਸਾਨਾਂ ਦੀ ਜਿਹੜੀ ਹੈ ਉਹ ਵੇਖਣ ਨੂੰ ਮਿਲ ਰਹੀ ਹੈਗੀ ਹੈ। ਸਟੇਜ ਲੱਗਦਾ ਭਾਰੀ ਸਟੇਜ ਹੈ, ਤਾਂ ਰਾਤ ਦਾ ਪ੍ਰਬੰਧ ਵੀ, ਕਿਉਂਕਿ ਜਿਸ ਤਰੀਕੇ ਦੇ ਨਾਲ ਕਿਹਾ ਗਿਆ ਸੀ ਕਿ ਰਾਤ ਦਾ ਪ੍ਰਬੰਧ ਵੀ ਜਿਹੜਾ ਉਹ ਕਿਤੇ ਨਾ ਕਿਤੇ ਕੀਤਾ ਜਾਵੇ। ਇੱਕ ਮਿੰਟ ਗੱਲ ਕਰਨ ਦੀ ਜੇਕਰ ਕੋਸ਼ਿਸ਼ ਕਰੀ। ਬਾਪੂ ਜੀ, ਕਿੱਥੋਂ ਆਏ ਤੁਸੀਂ?
ਨਥੇਹੇ ਤੋਂ ਜੀ।
ਹਾਂਜੀ,
ਨਥੇਹੇ ਤੋਂ।
ਕਿਵੇਂ ਅੱਜ ਇੱਥੇ ਇੱਥੇ ਪਹਿਰਾ ਪਾਇਆ ਜੀ, ਤੁਹਾਨੂੰ ਅਪੀਲ ਕੀਤੀ ਸੀ ਤਾਂ ਕਰਕੇ?
ਹਾਂਜੀ।
ਕਿਵੇਂ ਵੇਖਦੇ ਹੋ ਤੁਹਾਡਾ ਆਗੂ ਪਿਛਲੇ ਕਾਫੀ ਲੰਬੇ ਸਮੇਂ ਤੋਂ, ਯਾਨੀ ਕਿ ਚੌਵੀ ਦਿਨਾਂ ਤੋਂ ਭੁੱਖ ਹੜਤਾਲ ਤੇ?
ਜੀ ਦੇ ਪਹਿਰਾ ਰੱਖਦੇ ਹਾਂ ਜੀ।
ਰਾਤ ਨੂੰ ਪਹਿਰਾ ਰੱਖਦੇ ਹੋ ਤੁਸੀਂ?
ਹਾਂ ਹਾਂ ਹਾਂ।
ਕਿੰਨੇ ਸਮੇਂ ਤੋਂ ਦੇ ਰਹੇ ਹੋ ਪਹਿਰਾ?
ਹੈ।
ਕਿੰਨੇ ਸਮੇਂ ਤੋਂ ਪਹਿਰਾ ਦੇ ਰਹੇ ਹੋ?
ਅਸੀਂ ਸਾਨੂੰ ਆ- ਹੋ ਗਏ ਪੰਦਰਾਂ ਦਿਨ ਜੀ ਇੱਥੇ।
ਪੰਦਰਾਂ ਦਿਨ ਤੋਂ ਇੱਥੇ ਪੈਂਦੇ ਹੋ?
ਹਾਂਜੀ।
ਤਾਂ ਇਹ ਪੰਦਰਾਂ ਦਿਨ ਤੋਂ ਇੱਥੇ ਪੈ ਰਹੇ ਨੇ, ਪਹਿਰਾ ਦੇ ਰਹੇ ਦੇ ਰਹੇ ਨੇ ਕਿਸਾਨ, ਤੇ ਬਾਕੀ ਹੋਰ ਵੀ ਕਿਸਾਨ ਆ ਰਹੇ। ਪਹਿਰਾ ਦੇਣ ਲਈ ਆਏ ਹੋ ਇੱਥੇ?
ਹਾਂਜੀ ਹਾਂਜੀ, ਪਹਿਰਾ ਦੇਣ ਲਈ।
ਕਿੱਥੋਂ ਆਏ ਹੋ, ਕਿਹੜੇ ਪਿੰਡ ਤੋਂ ਆਏ ਹੋ?
ਮੁਕਤਸਰ ਜ਼ਿਲ੍ਹੇ ਤੋਂ, ਫੀ- ਸੂਰੇ ਵਾਲਾ ਪਿੰਡ ਆ।
ਹੂੰ ਹੂੰ ਕੀ ਲੱਗਦਾ ਜਗਜੀਤ ਸਿੰਘ ਡੱਲੇਵਾਲ ਜਿਸ ਤਰੀਕੇ ਨਾਲ ਭੁੱਖ ਹੜਤਾਲ ਤੇ ਬੈਠੇ ਨੇ, ਤਾਂ ਲੱਗਦਾ ਹੈ ਕਿ
ਬਹੁਤ ਮਾੜਾ ਵਿਚਾਰੇ ਦਾ ਮਾੜਾ ਸਥਿਤੀ ਮਾੜੀ ਹੈ ਤੇ ਪ੍ਰਮਾਤਮਾ ਤੰਦਰੁਸਤੀ ਦੇਵੇ। ਅਸੀਂ ਤਾਂ ਨੇ
ਚੜ੍ਹਦੀ ਕਲਾ ਰਹੂਗਾ ਜੀ, ਪਰਮਾਤਮਾ ਮਿਹਰ ਰੱਖੇ ਉੱਤੇ, ਚੜ੍ਹਦੀ ਕਲਾ ਰਵਾਂਗੇ, ਜਿੱਤ ਕੇ ਜਾਵਾਂਗੇ।
ਅਸੀਂ ਤੇ ਇਹਦੇ ਮਾਰੇ ਹੀ ਫਿਰਦੇ ਆ।
ਸਾਡਾ ਇੱਥੇ ਇੱਥੇ ਇੱਥੇ
ਤੁਸੀਂ ਰਾਤ ਨੂੰ ਇੱਥੇ ਬੈਠੋਗੇ, ਪਹਿਰਾ ਦੋਗੇ?
ਆਵੇ ਡਾਂਗਾ ਲੈ ਕੇ ਆ ਕੇ ਇੱਥੇ ਰਵਾਂਗੇ ਸਾਰੀ ਰਾਤ ਤੱਕ।
ਜਿੱਥੇ ਮਰਜ਼ੀ ਜੋ ਮਰਜ਼ੀ ਹੋਏ, ਸਾਨੂੰ ਮਾਰ ਕੇ ਲੱਤ ਕੇ ਟੱਪ ਜੇ ਤਾਂ ਜੀ ਸਦਕੇ ਟੱਪ ਜੇ, ਫਿਰ ਜਦੋਂ ਅਸੀਂ ਮਰ ਗਏ ਉਹਨੂੰ ਵੀ ਚੱਕ ਲੈ ਜਾਣਾ, ਫਿਰ ਕੋਈ ਗੱਲ ਨਹੀਂ। ਪਰ ਐ ਨਹੀਂ ਵੀ ਆਏ ਤੇ ਕੁੱਕੜਾਂ ਨੂੰ ਚੱਕਿਆ ਤੇ ਫੁਰ ਲੱਗਦੇ ਨੇ ਉੱਡ ਗਏ, ਉਹ ਨਹੀਂ ਹੁੰਦਾ।
ਬਿਲਕੁਲ ਵੀ ਨਹੀਂ ਹੋਣਾ। ਅਸੀਂ ਅੱਜ ਵੀ ਆਣੇ ਤੇ ਕੱਲ ਵੀ ਆਣੇ, ਜਾਵਾਂਗੇ, ਪਰਮਾਤਮਾ ਦੀ ਮਿਹਰ ਰਵੇ, ਜਿੱਤ ਕੇ ਹੀ ਜਾਵਾਂਗੇ ਤੇ ਚੜ੍ਹਦੀ ਕਲਾ 'ਚ ਹੀ ਰਹੂਗਾ ਇਹ।
ਹੂੰ ਤਾਂ ਇਹ ਹੂੰ ਤਾਂ ਵੇਖੋ, ਅਹ, ਇਹ ਜਿਹੜੇ ਅਹ, ਨੇ ਪਹਿਰਾ ਦੇਣ ਦੇ ਲਈ ਅ, ਜਿਹੜਾ ਉਹ ਜਾ ਰਹੇ ਨੇ, ਕਿਉਂਕਿ ਵੱਧ ਤੋਂ ਵੱਧ ਅਪੀਲ ਕੀਤੀ ਗਈ ਸੀ। ਔਰ ਇਸ ਵਕਤ ਬਾਹਰ ਦੀ ਵੀ ਤਸਵੀਰ ਤੁਹਾਨੂੰ ਇਹ ਭਰਮੀ ਜਿਹੜੀ ਆ ਉਹ ਕਿਤੇ ਨਾ ਕਿਤੇ ਨਜ਼ਰ ਆ ਰਹੀ ਹੋਵੇਗੀ। ਲਗਾਤਾਰ ਡਾਕਟਰਾਂ ਦੀ ਟੀਮ ਵੀ ਜਿਹੜੀ ਹੈ ਉਹ ਮੌਜੂਦ ਹੈ ਔਰ ਪਲ ਪਲ ਦੀ ਅ, ਜਿਹੜੀ ਉਹ ਕਿਤੇ ਨਾ ਕਿਤੇ ਧਿਆਨ ਜਿਹੜਾ ਉਹ ਦਿੱਤਾ ਜਾ ਰਿਹਾ, ਭਾਵੇਂ ਉਹ ਸ਼ੂਗਰ ਟੈਸਟ ਹੋਵੇ, ਬੀਪੀ ਹੋਵੇ, ਹਰ ਇੱਕ ਚੀਜ਼ ਅ, ਜਿਹੜੀ ਆ ਮੌਕੇ ਮੌਕੇ ਤੇ ਸਮੇਂ ਸਮੇਂ ਤੇ ਜਿਹੜੀ ਹੈ ਉਹ ਅ, ਅ, ਜਿਹੜੀ ਉਹ ਵੇਖੀ ਜਾ ਰਹੀ ਹੈਗੀ ਹੈ। ਤਾਂ ਇਸ ਵਕਤ ਇਹ ਵੱਡੀ ਅ, ਇਕੱਠ ਜਿਹੜਾ ਤੁਸੀਂ ਵੇਖ ਸਕਦੇ ਹੋ, ਇਕੱਠ ਜਿਹੜਾ ਉਹ ਉਹ ਮੋਰਚੇ ਦੇ ਉੱਪਰ ਮੌਜੂਦ ਹੈ, ਖਨੌਰੀ ਬਾਰਡਰ ਦੇ ਉੱਪਰ ਮੌਜੂਦ ਹੈ। ਔਰ ਇਸ ਵਕਤ ਇਹ ਸਾਫ਼ ਤੌਰ ਤੇ ਇਹ ਤਸਵੀਰਾਂ ਆਪ ਮੁਹਾਰੇ ਨੇ ਕਿ ਮੋਰਚੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਆਉਣਾ ਸ਼ੁਰੂ ਹੋ ਚੁੱਕੇ ਨੇਗੇ। ਇਹ ਸਿੱਧੇ ਤੌਰ ਤੇ ਇਹ ਲੋਕ ਅ, ਪਹਿਰਾ ਦੇ ਰਹੇ ਨੇ ਇਸ ਥਾਂ ਦੇ ਉੱਪਰ ਬੈਠ ਕੇ, ਕਿਉਂਕਿ ਇਹਨਾਂ ਦੀ ਟਰਾਲੀਆਂ ਵੀ ਨੇ, ਟਰੈਕਟਰ ਵੀ ਨੇ, ਲੇਕਿਨ ਇਸ ਵਕਤ ਜਦੋਂ ਮੋਰਚੇ ਦੀ ਅਪੀਲ ਹੋਈ ਹੈ ਤਾਂ ਉਸ ਅਪੀਲ ਤੇ ਅ, ਜਿਹੜਾ ਇੱਥੇ ਪਹਿਰਾ ਦਿੱਤਾ ਜਾ ਰਿਹਾ ਹੈਗਾ। ਬਾਪੂ ਜੀ, ਟਰਾਲੀ ਲੈ ਕੇ ਆਏ ਹੋ ਨਾਲ?
ਟਰਾਲੀਆਂ ਸਾਡੀਆਂ ਪਹਿਲਾਂ ਦੀਆਂ ਖੜੀਆਂ ਜੀ, ਟਰੈਕਟਰ ਵੀ ਖੜੇ ਐ, ਤੇ ਅਸੀਂ ਤਾਂ ਜਗਜੀਤ ਸਿੰਘ ਦੀ ਹਮਾਇਤ ਚ ਆਏ ਹਾਂ ਇੱਥੇ।
ਹਾਂ ਹਾਂ ਹੂੰ ਅੱਜ ਇੱਥੇ ਪਹਿਰਾ ਦੇ ਰਹੇ ਹੋ ਬੈਠ ਕੇ?
ਹਾਂ, ਪਹਿਰਾ ਬੈਠ ਕੇ ਦੇਵਾਂਗੇ।
ਕਿੰਨੇ ਦਿਨ ਤੋਂ ਬੈਠੇ ਹੋ ਇੱਥੇ?
ਇੱਥੇ ਸਾਨੂੰ ਹੋ ਗਏ ਚੌਵੀ ਪੱਚੀ ਦਿਨ ਹੋ ਗਏ, ਪਰ ਆਏ ਤਾਂ ਉਦੋਂ ਦੇ ਦਸ ਮਹੀਨੇ ਹੀ ਹੋ ਗਏ।
ਹਾਂ
ਚੌਵੀ ਦਿਨ ਤਾਂ ਸਾਡੇ ਪ੍ਰਧਾਨ ਨੂੰ ਮਰਨ ਵਰਤ ਰੱਖੇ ਨੂੰ ਹੀ ਹੋ ਗਏ।
ਹੂੰ ਤੁਸੀਂ ਵੀ ਸਿੱਧੂਪੁਰ ਤੋਂ?
ਸਿੱਧੂਪੁਰ ਤੋਂ ਜੀ।
ਤਾਂ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂ ਨੇ, ਉਹ ਕਹਿੰਦੇ ਨੇ ਕਿ ਮੈਂ ਵੀ ਪਹਿਰਾ ਦੇ ਰਿਹਾ ਹੈਗਾ। ਆ ਵੱਖਰੀ ਵੱਖਰੀ ਅ, ਤਸਵੀਰ ਜਿਹੜੀ ਉਹ ਤੁਹਾਨੂੰ ਵੇਖਣ ਨੂੰ ਮਿਲ ਰਹੀ ਹੈਗੀ ਆ ਵੱਡੇ ਪੱਧਰ ਦੇ ਉੱਪਰ, ਔਰ ਖਾਸ ਤੌਰ ਤੇ ਅ, ਇੱਕ ਤਸਵੀਰ ਵੱਖਰੀ ਆ, ਬੀਬੀਆਂ ਵੀ ਅ, ਜਿਹੜੀਆਂ ਨੇ ਉਹ ਪਹਿਰਾ ਦੇ ਰਹੀਆਂ ਨੇ ਇਸ ਵਕਤ। ਇਹ ਤਸਵੀਰ ਵੀ ਜਿਹੜੀ ਉਹ ਦਿਖਾਉਣ ਦੀ ਤੁਹਾਡੇ ਨਾਲ ਅ, ਜਿਹੜਾ ਉਹ ਜ਼ਰੂਰ ਕੋਸ਼ਿਸ਼ ਕਰਾਂਗੇ, ਕਿਉਂਕਿ ਬੀਬੀਆਂ ਵੀ ਬੈਠੀਆਂ ਨੇ, ਪਹਿਰਾ ਦੇ ਰਹੀਆਂ ਨੇ ਇਸ ਵਕਤ, ਤਾਂ ਉਹ ਵੀ ਬੈਠੀਆਂ ਗੱਲਾਂ। ਮਾਤਾ, ਪਹਿਰਾ ਦੇ ਰਹੇ ਉੱਥੇ ਬੈਠ ਕੇ?
ਪਹਿਰਾ ਦਿੰਦੇ ਬੇਟਾ।
ਤੁਸੀਂ ਵੀ ਦੇ ਰਹੇ ਹੋ ਪਹਿਰਾ?
ਹੋਰ ਕੀ ਕਰਗੇ ਭਾਈ, ਅਸੀਂ ਉਹ ਵਿਚਾਰੇ ਤੇ ਡੱਲੇਵਾਲ ਦੀ ਖਾਤਰ ਬੈਠੇ ਆ। ਇੰਨਾ ਦੇਖ ਲਾ, ਦੋ ਚ ਵਾਰੀ ਜਾਂਦਾ ਆਪਣੇ ਪਿੱਛੇ।
ਹੂੰ ਤੁਸੀਂ ਕਦੋਂ ਤੋਂ ਆਏ ਹੋ ਇੱਥੇ?
ਸਾਨੂੰ ਅੱਜ ਛੇ ਦਿਨ ਹੋ ਗਏ ਬੇਟਾ। ਅਸੀਂ ਅੱਗੇ ਵੀ ਬਹੁਤ ਆਉਂਦੇ ਆ, ਅੱਠਾਂ ਦਿਨ ਤੋਂ ਬਦਲ ਜਾਂਦੇ, ਫੇਰ ਆ ਜਾਂਦੇ, ਫੇਰ ਜਾ ਵੜਦੇ ਆ।
ਹੂੰ ਹੂੰ ਠੰਡ ਨਹੀਂ ਲੱਗਦੀ? ਠੰਡ ਮੌਸਮ ਬੜਾ।
ਠੰਡ ਵੀ ਬਹੁਤ ਲੱਗਦੀ, ਫਿਰ ਕਰਗੇ ਕੀ?
ਹੂੰ
ਮਜਬੂਰੀ ਦਾ ਤੇ ਬੱਚਿਆਂ ਦੀ ਖਾਤਰ ਬੈਠੇ ਆ। ਜਿਹੜੇ ਦੋ ਕਿੱਲੇ ਉਹ ਵੀ ਖੋਲੂਗਾ, ਫਿਰ ਕੀ ਕਰਗੇ?
ਹੂੰ ਕਿੰਨੀ ਜ਼ਮੀਨ ਕਿੰਨੀ ਹੈ ਤੁਹਾਡੀ?
ਜ਼ਮੀਨ ਕਿਹੜੀ, ਅੱਠ ਨੌ ਕਿੱਲੇ ਆ, ਦੋ ਬੱਚੇ ਮੁੰਡੇ।
ਹੂੰ ਤੁਸੀਂ ਕਦੋਂ ਤੋਂ ਪਹਿਰਾ ਦੇ ਰਹੇ ਹੋ ਜੀ?
ਫਿਰ ਹੁਣ ਕੀ ਕਰ।
ਅਸੀਂ ਜੀ ਰਾਮਪੁਰਾ ਫੂਲ ਤੋਂ ਆਏ ਹੋਏ ਹਾਂ। ਸਾਨੂੰ ਅੱਜ ਸੱਤ ਦਿਨ ਹੋ ਗਏ ਪਹਿਰਾ ਦਿੰਦਿਆਂ ਨੂੰ ਤੇ ਅਸੀਂ ਦੋ ਚਾਰ ਦਿਨ ਹੋਰ ਲਾਵਾਂਗੇ, ਫੇਰ ਅਸੀਂ ਚਲੇ ਜਾਵਾਂਗੇ, ਦੂਜੇ ਆ ਜਾਣਗੇ ਆ ਜਾਣਗੇ ਬਾਰੀ ਨਾਲ ਅਸੀਂ ਪਹਿਰਾ ਦਿੰਦੇ ਆ ਤੇ ਸਾਨੂੰ ਤਾਂ ਬਸ ਆਈਂ ਆ ਵੀ ਸਾਡੇ ਹੱਕਾਂ ਮੰਗਾਂ ਮਿਲ ਜਾਣ ਤੇ ਅਸੀਂ ਆਪਦੇ ਆਪਦੇ ਘਰੇ ਜਾਈਏ।
ਠੰਡ ਨਹੀਂ ਲੱਗਦੀ ਬੀਬੀ? ਕਿਉਂਕਿ ਬੜੀ ਠੰਡ ਹੋ ਰਹੀ ਹੈ, ਤੁਹਾਨੂੰ ਵੀ ਪੈ
ਠੰਡ ਲੱਗਦੀ ਹੈ, ਫਿਰ ਕਰੀਏ ਕੀ?
ਜਦੋਂ ਜੋਸ਼ ਚ ਆਏ ਕੋਈ ਠੰਡ ਨਹੀਂ ਲੱਗਦੀ।
ਆਪਾਂ ਨੂੰ ਕੋਈ ਗੱਲ ਨਹੀਂ, ਆਪਣੇ ਬਾਪੂ ਜੀ ਮਰਨ ਵਰਤ ਤੇ ਬੈਠੇ, ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੈ, ਸਾਡੇ ਪੋਤੇ ਪੋਤੀਆਂ ਦੀ ਸਾਨੂੰ ਆਇਆ ਵੀ ਰਹਿ ਜੇ ਜ਼ਮੀਨ ਜਾਇਦਾਦ ਆਪਣੀ ਜਿੰਦ ਜਾਂਦੀ ਤਾਂ ਜਾਣ ਦੇ ਗੁਰੂ।
ਹਾਂ, ਉਹਦੇ ਮਾਰੇ ਅਸੀਂ ਬੈਠੇ ਵੀ।
ਬੀਬੀ, ਕਿੰਨੀ ਉਮਰ ਹੈ ਤੁਹਾਡੀ?
ਮੇਰੀ ਬਥੇਰੀ ਉਮਰ,
ਕਿੰਨੀ ਉਮਰ ਹੈ? ਕੋਈ ਉਮਰ?
ਪੱਚੀ ਸਾਲਾਂ ਦੀ ਹੈ।
ਅੱਸੀ ਸਾਲਾਂ ਦੀ ਹੈ।
ਅੱਸੀ ਸਾਲਾਂ ਦੇ ਹੋ ਗਏ, ਤੁਸੀਂ ਪਹਿਰਾ ਦੇ ਰਹੇ ਹੋ।
ਹਾਂ, ਕੋਈ ਡਰਦੇ ਨਹੀਂ ਪਹਿਰੇ ਤੇ ਤਾਂ ਹੁਣ ਦੇਣੇ ਆ, ਅਸੀਂ ਤਾਂ ਜਾਨ ਦੇਣ ਨੂੰ ਤਿਆਰ ਹੈ।
ਫਿਰ ਦੇਗੇ ਨਾ
ਹੂੰ
ਕੋਈ ਪਾਲਾ ਨਹੀਂ ਲੱਗਦਾ। ਆ ਖੜੇ ਆ, ਇੱਥੇ ਹੀ ਬੈਠੇ ਨੇ, ਕੋਈ ਪੈਂਦੇ ਨਹੀਂ।
ਸਾਡੇ ਹੱਕ ਮਿਲ ਜਾਣ।
ਹੂੰ ਸਾਰੀ ਰਾਤ ਜਾਗ ਕੇ ਪਹਿਰਾ ਦੋਗੇ ਇੱਥੇ?
ਤੇ ਅੱਜ ਹਾਂ ਹਾਂ, ਜਾਗ ਕੇ ਦੇਵਾਂਗੇ।
ਜੇ ਭੋਰਾ ਵੀ ਖੜਕਾ ਹੋਊ, ਅਸੀਂ ਬਰਾਬਰ ਝੰਡਾ ਚੱਕ ਕੇ ਬਰਾਬਰ ਪਹਿਰਾ ਦੇਣ ਨੂੰ ਤਿਆਰ ਹਾਂ।
ਬੀਬੀ, ਹੱਸਦੇ ਪਏ ਹੋ ਤੁਸੀਂ, ਕਿਵੇਂ ਲੱਗਦਾ? ਕਿਉਂਕਿ ਇਸ ਮੁਸੀਬਤ ਦੇ ਤੌਰ ਤੇ ਵੀ ਹੱਸ ਰਹੇ ਹੋ।
ਨਹੀਂ, ਇਹ ਤਾਂ ਗੱਲਾਂ ਸੁਣ ਕੇ ਹੱਸਦੇ ਹੈਗੇ। ਉਹ ਮੇਰੇ ਸਾਲ ਅੱਸੀ ਸਾਲ
ਇਹ ਪਹਿਲੀ ਵਾਰ ਆਈ ਆ।
ਪਹਿਲੀ ਵਾਰ ਆਈ, ਇਹਨੂੰ ਇੰਨਾ ਪਤਾ ਨਹੀਂਗਾ।
ਦੀ ਆ।
ਇਹਨੂੰ ਪਤਾ ਨਹੀਂ ਵਿਚਾਰੀ ਨੂੰ, ਇਹ ਪਹਿਲੀ ਵਾਰ ਆਈ।
ਨਹੀਂ, ਕਹਿੰਦੇ ਅੱਸੀ ਸਾਲ ਮੇਰੇ ਸਾਲ ਮੇਰੇ ਘਰ ਵਾਲਾ ਆਉਂਦਾ ਹੁੰਦਾ ਗਾ, ਫਿਰ ਦੋ ਜਾਣੇ ਤੋਂ ਬਿਨਾਂ ਘਰੇ ਵੀ ਨਹੀਂ, ਇੱਕ ਜਾਣੇ ਤੋਂ ਬਿਨਾਂ ਸਰਦਾ।
ਹਾਂ, ਅਸੀਂ ਤਾਂ ਡੱਲੇਵਾਲ ਸਾਡਾ ਭਰਾ ਹੈ ਵੀਰ, ਮੇਰੇ ਭਰਾ ਦਾ ਦੋਸਤ ਆ। ਅਸੀਂ ਤਾਂ ਇਹਦੇ ਮਾਰੇ ਭੱਜੇ ਫਿਰਦੇ ਆ ਵੀ ਇਹ ਪਰਮਾਤਮਾ ਇਹਨੂੰ ਤੰਦਰੁਸਤੀ ਦੇਵੇ, ਫਿਰ ਸਾਨੂੰ ਵੀ ਸਾਰਾ ਕੁਝ ਮਿਲ ਜੂ ਕਿ ਨਹੀਂ।
ਹਾਂ ਬਿਲਕੁਲ, ਦੇਖੋ ਆ ਬੀਬੀਆਂ ਵੀ ਪਹਿਰਾ ਦੇ ਰਹੀਆਂ ਨੇ, ਅੱਸੀ ਅੱਸੀ ਸਾਲ ਦੀ ਬਜ਼ੁਰਗ ਜਿਹੜੀਆਂ ਨੇ ਬੀਬੀਆਂ ਨੇ, ਉਹ ਆ, ਇਸ ਵਕਤ ਮੌਜੂਦ ਨੇ ਔਰ ਪਹਿਰਾ ਦੇ ਰਹੀਆਂ ਨੇ। ਗਿਆ ਇਹ ਤਸਵੀਰ ਮੋਰਚੇ ਦੀ ਹੈ, ਜੋ ਇੱਕ ਇੱਕ ਕਣੀ ਤੁਹਾਨੂੰ ਦਿਖਾ ਰਹੇ ਹੈਗੇ ਆ ਕਿ ਕੀ ਮਾਹੌਲ ਹੈ ਮੋਰਚੇ ਦੇ ਵਿੱਚ, ਮੋਰਚੇ ਦੇ ਵਿੱਚ ਕਿਹੜੀਆਂ ਵੱਖਰੀਆਂ ਤਸਵੀਰਾਂ ਨੇ, ਉਹ ਵੱਖਰੀਆਂ ਤਸਵੀਰਾਂ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ ਕਿ ਇਸ ਵਕਤ ਰਾਤ ਦਾ ਮਾਹੌਲ ਕੀ ਹੈ। ਰਾਤ ਦੇ ਮਾਹੌਲ ਦੇ ਵਿੱਚ ਹਰ ਇੱਕ ਬੰਦਾ ਪਹਿਰਾ ਦੇ ਰਿਹਾ ਹੈਗਾ, ਬਜ਼ੁਰਗ ਹੋਵੇ, ਨੌਜਵਾਨ ਹੋਵੇ, ਅ, ਮਹਿਲਾਵਾਂ ਹੋਣ, ਉਹ ਵੀ ਲੱਗੀਆਂ ਹੋਈਆਂ ਨੇ ਔਰ ਮੋਰਚਾ ਦੇ ਰਹੀਆਂ ਨੇ। ਕਹਿੰਦੇ ਅਸੀਂ ਆਪਣੇ ਆਗੂ ਦਾ ਜਿਹੜਾ ਉਹ ਖਿਆਲ ਰੱਖਾਂਗੇ, ਜੋ ਅਪੀਲ ਕੀਤੀ ਹੈਗੀ ਹੈ ਸੰਗਠਨ ਨੇ, ਜੋ ਅਪੀਲ ਕੀਤੀ ਹੈ ਮੋਰਚੇ ਨੇ, ਉਸ ਦੇ ਉੱਪਰ ਪਹਿਰਾ ਦੇਵਾਂਗੇ। ਇਹ ਤਮਾਮ ਚੀਜ਼ਾਂ ਲੈ ਕੇ ਅ, ਜਿਹੜਾ ਤੁਹਾਡੇ ਸਾਹਮਣੇ ਹਾਜ਼ਰ ਸੀਗੇ। ਇਸ ਤਰੀਕੇ ਦੀ ਤਮਾਮ ਅਪਡੇਟਸ ਦੇ ਨਾਲ ਜੁੜੇ ਰਹੋ PTC News ਦੇ ਡਿਜੀਟਲ ਪਲੇਟਫਾਰਮ ਦੇ ਨਾਲ। ਮੇਰੇ ਸਾਥੀ ਜੱਗੀ ਅਤੇ ਮੈਨੂੰ ਦਿਓ ਇਜਾਜ਼ਤ। ਤੇ ਇਸ ਵਕਤ ਅ, ਵੇਖ ਸਕਦੇ ਹੋ ਅ, ਜਿਹੜੇ ਦਵਿੰਦਰ ਅ, ਦਵਿੰਦਰ ਹੁੱਡਾ ਨੇ, ਉਹ ਪਹੁੰਚੇ ਨੇਗੇ, ਹਰਿਆਣਾ ਤੋਂ ਆਏ ਨੇ ਖਾਸ ਤੌਰ ਤੇ। ਔਰ ਇਸ ਵਕਤ ਇਹ ਤਸਵੀਰਾਂ ਅ, ਜਿਹੜੀਆਂ ਨੇ ਆਪ ਮੁਹਾਰੇ ਨੇ, ਕਿਉਂਕਿ ਲਗਾਤਾਰ ਸਿਆਸੀ ਲੋਕ ਜਿਹੜੇ ਨੇ, ਗੈਰ ਸਿਆਸੀ ਲੋਕ ਨੇ, ਉਹ ਪਹੁੰਚ ਰਹੇ ਨੇਗੇ ਔਰ ਇਸ ਵਕਤ ਅ, ਲਗਾਤਾਰ ਜਿਹੜਾ ਉਹ ਕਿਤੇ ਨਾ ਕਿਤੇ ਕੀਤਾ ਜਾ ਰਿਹਾ। ਇਸ ਵਕਤ ਦੀਪਿੰਦਰ ਹੁੱਡਾ ਜਿਹੜੇ ਨੇ ਉਹ ਅ, ਪਹੁੰਚੇ ਨੇਗੇ, ਉਹ ਵੀ ਕਿਸਾਨ ਜਥੇਬੰਦੀਆਂ ਦੇ ਨਾਲ।